5 ਸਾਲ ਦੀ ਉਮਰ ਬੱਚੇ ਤੇ ਸਤਿਗੁਰੂ ਜੀ ਦੀ ਇਦਾਂ ਦੀ ਬਖਸ਼ਿਸ਼ ਹੋਈ ਹੈ ਕਿ 14 ਬਾਣੀਆਂ ਯਾਦ ਨੇ। ਹੋਰ ਕਿਹੜੀ ਬਾਣੀ ਯਾਦ ਹੈ ਬੇਟੇ?
ਰਾਗਮਾਲਾ।
ਰਾਗਮਾਲਾ। ਚੱਲ ਰਾਗਮਾਲਾ ਸੁਣਾ ਦੇ ਥੋੜੀ ਜਿਹੀ।
ਰਾਗਮਾਲਾ ਰਾਗ ਏਕ ਸੰਗ ਪੰਜ ਬਰੰਗਨ ਸੰਗ ਲਾਪੇ ਆਠੋ ਨੰਦਨ ਪ੍ਰਥਮ ਰਾਗ ਭੈਰੋ ਵੈ ਕਰੀ ਪੰਚ ਰਾਗਨੀ ਸੰਗ ਉਚਰੀ ਪ੍ਰਥਮ ਭੈਰਵੀ ਬਿਲਾਵਲੀ ਪੁਨਿਆ ਕੀ ਗਾਵੇ ਬੰਗਲੀ ਪੁਨਸ ਲੇਖੀ ਕੀ ਪਈ ਬਾਰੀ ਇਹ ਭੈਰੋ ਕੀ ਪਾਚੋ ਨਾਰੀ ਪੰਚਮ ਹਰ।
ਬਸ ਬਸ ਬਸ। ਇਹ ਰੂਹ ਹੈ ਕੋਈ, ਇਹ ਕੋਈ ਜਨਮ ਨਹੀਂ ਹੋਇਆ, ਇਹ ਬੱਚੇ ਦੀ ਕਿਸੇ ਦੀ ਰੂਹ ਹੈ ਕੋਈ, ਇਹ ਕੋਈ ਭਗਤੀ ਸ਼ਕਤੀ ਵਾਲੀ ਰੂਹ ਆ ਗਈ ਹੈ ਸਾਡੇ ਵਿੱਚ, ਜਿਹੜੀ ਕਿ ਇਹਦੀ ਪਿਛਲੀ ਭਗਤੀ, ਪਿਛਲੇ ਕਰਮ ਜਿਹੜੇ ਪੂਰਬਲੇ ਕਰਮ ਨੇ ਉਹ ਪ੍ਰਗਟ ਹੋ ਗਏ ਨੇ। ਪੂਰਬ ਕਰਮ ਕੇ ਅੰਕਰ ਜਬ ਪ੍ਰਗਟੇ ਭੇਟਿਓ ਰਿਜ਼ਕ ਪੁਰਖ ਬੈਰਾਗੀ। ਕਿਆ ਮੈਂ ਤੇ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਸਤਿਗੁਰਾਂ ਦੀ ਜੋ ਬਖਸ਼ਿਸ਼ਾਂ ਅੱਜ ਵੇਖਣ ਨੂੰ ਮਿਲ ਰਹੀਆਂ ਨੇ ਕਿ ਵਾਕਈ ਕਰਾਮਾਤਾਂ ਹੁੰਦੀਆਂ ਨੇ, ਵਾਕਈ ਇੰਨੀ ਛੋਟੀ ਉਮਰ ਦੇ ਵਿੱਚ ਆਪਣੀ ਪੜ੍ਹਾਈ ਦੇ ਨਾਲ ਨਾਲ ਇੰਨੀ ਬਾਣੀ ਯਾਦ ਕੀਤੀ ਜਾ ਸਕਦੀ ਹੈ। ਮੈਂ ਤੇ ਜੋ ਇਹਦੇ ਮਾਤਾ ਪਿਤਾ ਨੇ ਉਹਨਾਂ ਨੂੰ ਸਟੇਜ ਤੇ ਬੁਲਾਉਣਾ ਚਾਹੁੰਦਾ, ਇਹਦਾ ਬੱਚੇ ਦਾ ਸਨਮਾਨ ਕਰਨਾ ਵੀ ਬੜਾ ਜ਼ਰੂਰੀ ਹੈ। ਮੈਂ ਇਹਨਾਂ ਦੇ ਮਾਤਾ ਪਿਤਾ ਨੂੰ, ਬੀਬੀ ਪਰਮਜੀਤ ਕੌਰ ਜੀ ਨੂੰ, ਜਿਹੜੇ ਮਿਹਨਤ ਕਰਦੇ ਨੇ ਬੱਚੇ ਨੂੰ ਨਾਲ ਦੁਨਿਆਵੀ ਪੜ੍ਹਾਈਆਂ ਦੇ ਨਾਲ ਇਹ ਗੁਰਮਤਿ ਦੀ ਵਿੱਦਿਆ ਵੀ ਦੇ ਰਹੇ ਨੇ।